ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। ਗੁਰੂ ਕੀ ਬਾਣੀ ਫਰਮਾਨ ਕਰਦੀ ਹੈ ਸੰਗਤ ਜੀ, ਜੇ ਜੁਗ ਚਾਰੇ ਆਰਜਾ, ਕਿ ਹੇ ਮਨੁੱਖ, ਜੇ ਤੇਰੀ ਉਮਰ 4 ਯੁੱਗ ਹੋ ਜਾਏ, ਫਿਰ ਕਹਿੰਦੇ ਹਨ ਗੁਰੂ ਸਾਹਿਬ ਹੋਰ ਦਸੂਣੀ ਹੋਏ ਵੀ 10 ਗੁਣਾ ਹੋਰ ਹੋ ਜਾਏ, ਭਾਵ ਕਿ 40 ਯੁੱਗ ਤੇਰੀ ਉਮਰ ਹੋ ਜਾਏ। ਦੇਖੋ ਹੁਣ ਕਿੰਨੀ ਜ਼ਿਆਦੀ ਉਮਰ ਹੋ ਗਈ ਹੈ। ਸੰਗਤ ਜੀ ਧਿਆਨ ਬਖਸ਼ਿਸ਼ ਕਰਨਾ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੇ ਸਭ ਕੋਏ। ਵੀ ਸਾਰੀ ਸ੍ਰਿਸ਼ਟੀ ਤੇਰਾ ਹੁਕਮ ਮੰਨੇ, ਤੇਰੇ ਨਾਲ ਚੱਲੇ, ਤੇਰੀ ਸੋਭਾ ਕਰੇ, ਸਾਰਾ ਬ੍ਰਹਿਮੰਡ ਵੀ ਤੇਰੀ ਸੋਭਾ ਕਰੇ, ਨਾਲ ਚੱਲੇ ਸਭ ਕੋਏ ਦਾ ਮਤਲਬ ਇਹ ਹੈ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਚੰਗਾ ਤੇਰਾ ਨਾਮ ਚੱਲੇ, ਡੰਕਾ ਵੱਜੇ ਤੇਰੇ ਨਾਮ ਦਾ, ਸਾਰੀ ਖਲਕਤ ਤੇਰੇ ਅੱਗੇ ਸਿਰ ਝੁਕਾਵੇ। ਸੰਗਤ ਜੀ ਧਿਆਨ ਬਖਸ਼ਿਸ਼ ਕਰਨਾ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਸਾਰੀ ਦੁਨੀਆ ਸਾਰਾ ਬ੍ਰਹਿਮੰਡ ਤੇਰਾ ਜਸ ਗਾਵੇ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਸਤਿਗੁਰ ਜੀ ਕਹਿੰਦੇ ਹਨ, ਹੇ ਮਨੁੱਖ ਧਿਆਨ ਨਾਲ ਸੁਣ ਲੈ, ਜੇ ਤੂੰ ਅਕਾਲ ਪੁਰਖ ਦੀਆਂ ਨਜ਼ਰਾਂ ਚੋਂ ਡਿੱਗ ਪਿਆ ਤੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ ਹੈ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ, ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਕਿ ਸਾਡੇ ਵਰਗੇ ਜਿਹੜੇ ਮਨੁੱਖ ਹਨ ਕੀੜਿਆਂ ਦਾ ਰੂਪ, ਸਤਿਗੁਰ ਜੀ ਕਹਿੰਦੇ ਹਨ ਉਹ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਕਿ ਸਾਨੂੰ ਕੀੜਿਆਂ ਨੂੰ ਉਹ ਫਿਰ ਦੋਸ਼ੀ ਬਣਾਉਂਦਾ ਹੈ ਦਰਗਾਹ ਦੇ ਵਿੱਚ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਧੰਨ ਹੈ ਉਹ ਅਕਾਲ ਪੁਰਖ ਗੁਣਵੰਤਿਆਂ ਗੁਣ ਦੇ, ਵੀ ਜਿਹੜਾ ਗੁਣ ਹੀ ਇਨਸਾਨਾਂ ਨੂੰ ਗੁਣ ਦੇ ਦਿੰਦਾ ਹੈ। ਨਾਨਕ ਨਿਰਗੁਣ ਗੁਣ ਕਰੇ, ਜਿਹੜੇ ਨਿਰਗੁਣ ਹਨ, ਜਿਨ੍ਹਾਂ ਨੂੰ ਕੋਈ ਮੱਤ ਬੁੱਧੀ ਨਹੀਂ ਹੈ, ਉਹਨਾਂ ਨੂੰ ਬਕਤੇ ਬਣਾ ਦਿੰਦਾ ਹੈ, ਵਿਦਵਾਨ ਬਣਾ ਦਿੰਦਾ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਫਿਰ ਕਹਿੰਦੇ ਹਨ, ਤੇਹਾ ਕੋਈ ਨਾ ਸੁਝਈ ਜੇ ਤਿਸ ਕੋਈ ਕਰੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ। ਸਤਿਗੁਰ ਜੀ ਕਹਿੰਦੇ ਹਨ ਗੁਰੂ ਨਾਨਕ ਪਾਤਸ਼ਾਹ ਜੀ ਕਿ ਮੈਨੂੰ ਤਾਂ ਪੂਰੇ ਬ੍ਰਹਿਮੰਡ ਵਿੱਚ ਐਸਾ ਕੋਈ ਦਿਸਦਾ ਨਹੀਂ ਹੈ ਅਕਾਲ ਪੁਰਖ ਵਰਗਾ, ਕਿ ਜਿਹੜਾ ਇੰਨੀ ਦਇਆ ਕਰਦਾ ਹੈ ਕਿ ਮਨੁੱਖ ਨੂੰ ਉਹਦੀ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ, ਉਹਦਾ ਜਨਮ ਤੇ ਮਰਨ ਕੱਟਣ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਸ੍ਰਿਸ਼ਟੀ ਦੇ ਵਿੱਚ ਸੂਰਜ ਨੂੰ ਪੈਦਾ ਕੀਤਾ, ਚੰਦਰਮਾ ਨੂੰ, ਹਵਾ ਨੂੰ ਪੈਦਾ ਕੀਤਾ, ਸਾਰੀ ਸ੍ਰਿਸ਼ਟੀ ਨੂੰ ਹੁਕਮ ਕੀਤਾ ਕਿ ਮਨੁੱਖ ਦੀ ਭਾਈ ਤੁਸੀਂ ਸੇਵਾ ਕਰਨੀ ਹੈ।